ਆਪਣੇ ਟੀਚਿਆਂ ਲਈ ਟੀਚੇ ਤੈਅ ਕਰੋ, ਪਰ ਖੁਸ਼ ਰਹਿਣ ਦਾ ਇੱਕੋ ਇੱਕ ਕਾਰਨ ਨਾ ਬਣਾਓ। ਹਰ ਪਲ ਦਾ ਆਨੰਦ ਮਾਣੋ, ਤੁਸੀਂ ਹਰ ਰੋਜ਼ ਖੁਸ਼ੀ ਮਹਿਸੂਸ ਕਰੋਗੇ। ਜੇਕਰ ਤੁਸੀਂ ਅੱਜ ਮਿਹਨਤ ਦਾ ਦਰਦ ਝੱਲਦੇ ਰਹੋਗੇ, ਤਾਂ ਕੱਲ੍ਹ ਨੂੰ ਇਹੀ ਦਰਦ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਜਾਵੇਗਾ। ਲੋਕਾਂ ਦੀਆਂ ਗੱਲਾਂ ਤੋਂ ਤੁਸੀਂ ਕਿਉਂ ਪਰੇਸ਼ਾਨ ਹੁੰਦੇ ਹੋ? ਲੋਕ ਕੁਝ ਵੀ ਕਹਿ ਸਕਦੇ ਹਨ ਤੇ ਦੂਰ ਹੋ ਜਾਂਦੇ ਹਨ। ਜਦੋਂ ਤੁਹਾਡੇ ਹਾਲਾਤ ਬਦਲ ਜਾਂਦੇ ਹਨ ਤਾਂ ਲੋਕ ਦੇ ਬੋਲ ਵੀ ਬਦਲ ਜਾਂਦੇ ਹਨ। ਜ਼ਮੀਨ 'ਤੇ ਬੈਠ ਕੇ ਆਸਮਾਨ ਕਿਉਂ ਦੇਖਦਾ ਹੈ? ਖੰਭ ਖੋਲ੍ਹ ਕੇ ਹੀ ਉੱਡਣਾ ਹੀ ਦਿਸਦਾ ਹੈ। ਲਹਿਰਾਂ ਦਾ ਸੁਭਾਅ ਹੈ ਰੌਲਾ ਪਾਉਣਾ, ਮੰਜ਼ਿਲ ਤਾਂ ਉਹੀ ਹੈ ਜੋ ਤੂਫਾਨ ਨੂੰ ਅੱਖੀਂ ਦੇਖਦਾ ਹੈ। ਬਿਨਾਂ ਮਤਲਬ ਤੋਂ ਕੋਈ ਤੁਹਾਡੀ ਇੱਜ਼ਤ ਨਹੀਂ ਕਰਦਾ, ਇਸ ਲਈ ਆਪਣੇ ਆਪ ਨੂੰ ਇੰਨਾ ਸਫਲ ਬਣਾਓ ਕਿ ਲੋਕ ਬਿਨਾਂ ਮਤਲਬ ਤੋਂ ਵੀ ਤੁਹਾਡੀ ਇੱਜ਼ਤ ਕਰਨ। ਕਰਮ ਦਾ ਥੱਪੜ ਇੰਨਾ ਭਾਰੀ ਅਤੇ ਭਿਆਨਕ ਹੈ ਕਿ ਸਾਨੂੰ ਇਹ ਵੀ ਨਹੀਂ ਪਤਾ ਕਿ ਸਾਡਾ ਇਕੱਠਾ ਕੀਤਾ ਪੁੰਨ ਕਦੋਂ ਖਤਮ ਹੋ ਜਾਵੇਗਾ। ਇੱਕ ਤਾਕਤਵਰ ਰਾਜੇ ਨੂੰ ਭੀਖ ਮੰਗਣੀ ਪੈਂਦੀ ਹੈ ਜਦੋਂ ਉਸਦੇ ਗੁਣ ਖਤਮ ਹੁੰਦੇ ਹਨ। ਇਸ ਲਈ ਉਸ ਨੂੰ ਧੋਖਾ ਦੇ ਕੇ ਕਦੇ ਵੀ ਕਿਸੇ ਦੀ ਆਤਮਾ ਨੂੰ ਦੁਖੀ ਨਾ ਕਰੋ। ਇੱਕ ਸਮੇਂ ਵਿੱਚ ਇੱਕ ਕੰਮ ਕਰੋ ਅਤੇ ਅਜਿਹਾ ਕਰਦੇ ਸਮੇਂ ਆਪਣੀ ਪੂਰੀ ਆਤਮਾ ਇਸ ਵਿੱਚ ਲਗਾਓ ਅਤੇ ਬਾਕੀ ਸਭ ਕੁਝ ਭੁੱਲ ਜਾਵੋ। ਹਾਰਨ ਵਾਲਾ ਉਹ ਹੈ ਜੋ ਵਾਰ-ਵਾਰ ਸ਼ਿਕਾਇਤ ਕਰਦਾ ਹੈ ਅਤੇ ਜਿੱਤਣ ਵਾਲਾ ਉਹ ਹੈ ਜੋ ਹਜ਼ਾਰ ਵਾਰ ਕੋਸ਼ਿਸ਼ ਕਰਦਾ ਹੈ। ਦੀਵੇ ਕਦੇ ਨਹੀਂ ਬਲਦੇ, ਸਿਰਫ਼ ਰੋਸ਼ਨੀ ਹੀ ਉਸਦੀ ਪਹਿਚਾਣ ਹੁੰਦੀ ਹੈ। ਇਸ ਤਰ੍ਹਾਂ ਆਪਣੇ ਬਾਰੇ ਕੁਝ ਨਾ ਕਹੋ, ਚੰਗੇ ਕਰਮ ਕਰਦੇ ਰਹੋ, ਚੰਗੇ ਕੰਮ ਹੀ ਤੁਹਾਡੀ ਪਹਿਚਾਣ ਕਰਵਾ ਦੇਣਗੇ।